ਲਓ ਜੀ, ਆਪਦੇ ਖਾਣ ਜੋਗੀਆਂ ਤੋਰੀਆਂ ਨਿਕਲ ਆਈਆਂ। ਕੱਦੂ ਖਤਮ ਹੋ ਗਏ, ਤੋਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਰੰਗ ਵੀ ਨੈਚੁਰਲ ਆ ਇਹਨਾਂ ਦਾ, ਕਿਉਂਕਿ ਕੋਈ ਰੇਹ ਸਪਰੇਅ ਨਹੀਂ ਕਰਦੇ ਅਸੀਂ ਇਹ 'ਤੇ। ਬਿਨਾਂ ਰੇਹ ਸਪਰੇਅ ਤੋਂ ਤੋਰੀਆਂ ਨੇ ਇਹ। ਬਣਨ 'ਚ ਇੰਨੀਆਂ ਸਵਾਦ ਨੇਗੀਆਂ, ਕੱਦੂ ਤੋਂ ਵੀ ਵੱਧ ਸਵਾਦ ਬਣਦੀਆਂ ਨੇ। ਜਿਵੇਂ ਪਹਿਲਾਂ ਕੱਦੂ ਬਣਦਾ ਸੀ, ਉਦੋਂ ਵੀ ਵੱਧ ਸਵਾਦ ਬਣਦੀਆਂ ਨੇ। ਅਸੀਂ ਬਲਕਿ ਦੁੱਧ ਨਹੀਂ ਪਾਉਂਦੇ, ਲੋਕ ਦੁੱਧ ਵੀ ਪਾ ਕੇ ਬਣਾਉਂਦੇ ਨੇਗੇ। ਉਹਦਾ ਆਪਦਾ ਆਪਦਾ ਉਹ ਹੁੰਦਾ ਟੈਸਟ ਵੀ ਕਿਵੇਂ ਖਾਣੀ ਆ, ਪਰ ਬਣਦੀ ਬਹੁਤ ਵਧੀਆ ਚੀਜ਼ ਹੈ ਇਹ, ਕਿਉਂਕਿ ਨਾ ਰੇਹ ਆ ਨਾ ਸਪਰੇਅ ਆ, ਤਾਜ਼ੇ ਪਾਣੀ ਨਾਲ ਧੋਣੇ ਇਹਨਾਂ ਨੂੰ। ਇਹਦੇ ਕਰਕੇ ਹੁਣ ਤੋਰੀਆਂ ਸ਼ੁਰੂ ਹੋ ਗਈਆਂ, ਕੱਦੂ ਹੋ ਗਏ ਖਤਮ। ਹੁਣ ਜੋ ਥੋੜ੍ਹੀਆਂ ਜਿਹੀਆਂ ਹੋਰ ਵਧਣ ਲੱਗ ਗਈਆਂ, ਫਿਰ ਯਾਰ ਮਿੱਤਰਾਂ ਨੂੰ ਵੀ ਖਵਾਵਾਂਗੇ ਤੋਰੀਆਂ।